ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਾਡੇ YouTube channel P B horse lover ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਅੱਜ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਸੀ ਬਾਈ ਪਿਆਰੇ ਕੋਲੇ ਪਿੰਡ ਕੌਂਕੇ ਕਲਾਂ ਜੀ। ਬਾਈ ਦੇ ਘੋੜੇ ਨੂੰ Laminates ਹੋਈ ਹੋਈ ਸੀਗੀ, ਕਾਫੀ ਟਾਈਮ ਤੋਂ ਪੈਰਾਂ 'ਚ ਆਇਆ ਸੀ ਘੋੜਾ ਤੇ ਬਹੁਤ ਔਖਾ ਸੀਗਾ। ਤੇ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਤੇ ਹੁਣ ਘੋੜਾ ਬਹੁਤ ਅੱਗੇ ਨਾਲੋਂ ਰਿਕਵਰ ਹੋ ਗਿਆ। ਤੇ ਬਾਈ ਦੱਸੋ ਜੀ ਫਿਰ ਕਿਵੇਂ ਆ ਹੁਣ?
ਬਾਈ ਸਤਿ ਸ੍ਰੀ ਅਕਾਲ ਸਾਰੇ ਘੋੜੇ ਵਾਲਿਆਂ ਨੂੰ। ਬਾਈ ਸਤਿ ਸ੍ਰੀ ਅਕਾਲ। ਬਾਈ ਅੱਠ ਨੌਂ ਮਹੀਨੇ ਹੋ ਗਏ ਘੋੜਾ ਪਿਆ ਹੀ ਸੀਗਾ, ਸਿਆਲੋ ਸਿਆਲ ਤਾਂ ਪੂਰੇ ਪਿਆ ਹੀ ਰਿਹਾ ਇਹ। ਬਾਈ ਤਾਂ ਐ ਮਨ ਜਿਹਾ ਹੋ ਗਿਆ ਸੀ ਵੀ ਯਾਰ ਇਹਨੂੰ ਵਿਚਾਰੇ ਨੂੰ ਟੀਕਾ ਹੀ ਲਾ ਦਈਏ, ਤੇ ਫਿਰ ਵੀ ਪਰ ਮਨ ਨਹੀਂ ਕੀਤਾ, ਪਰ ਮਿਹਨਤ ਪੈ ਗਈ। ਗੁਰੀ ਆਉਣ ਲੱਗ ਗਿਆ ਮੇਰੇ ਕੋਲੇ। ਗੁਰੀ ਮੈਨੂੰ ਇੱਕ ਦੋ ਚੀਜ਼ਾਂ ਦੱਸ ਕੇ ਗਿਆ ਸੀ ਤੇ ਮੈਂ ਉਹ ਕਰਨ ਲੱਗ ਗਿਆ, ਪਰ ਘੋੜਾ ਬਹੁਤ ਵਾਪਸੀ ਕਰ ਗਿਆ, ਨੱਬੇ ਪਰਸੈਂਟ ਵਾਪਸੀ ਕਰ ਗਿਆ ਘੋੜਾ ਹੁਣ। ਤੇ ਕਿੱਥੇ ਦਾ ਸਾਨੂੰ ਕੋਈ ਆਸ ਹੀ ਨਹੀਂ ਸੀਗੀ ਵੀ ਘੋੜਾ ਬਚੂਗਾ, ਸਾਨੂੰ ਐ ਸੀ ਵੀ ਇਹਨੇ ਮਰ ਜਾਣਾ ਵਿਚਾਰੇ ਨੇ।
ਬਾਈ ਹੁਣ ਦਿਲ ਖੁਸ਼ ਆ ਅੱਗੇ ਨਾਲੋਂ?
ਮੈਂ ਕਹਿੰਦਾ ਯਾਰ ਦਿਲ, ਮੈਂ ਤਾਂ ਹੁਣੇ ਹੀ ਹਟ ਗਿਆ ਸੀ ਇੱਧਰ ਯਾਰ, ਮੈਂ ਵਾਪਸ ਮੁੜ ਜਾਂਦਾ ਸੀ ਉੱਥੋਂ, ਘੋੜਾ ਦੇਖ ਕੇ ਵਾਪਸ ਮੁੜ ਜਾਣਾ।
ਠੀਕ ਹੈ।
ਬਹੁਤ ਪਿਆਰ ਨਾਲ ਤਿਆਰ ਕੀਤਾ ਸੀ, ਬਹੁਤ ਜ਼ੋਰ ਲਾਇਆ ਸੀ ਇਹ ਤੇ।
ਹਾਂ ਬਾਈ, ਮੈਂ ਦੇਖਿਆ ਵੀ ਤਾਂ ਪੁੱਤਾਂ ਵਾਂਗੂ ਪਾਲਿਆ ਜਾਣੀ ਹੈ।
ਬਹੁਤ ਜ਼ਿਆਦਾ ਜ਼ੋਰ ਲਾਇਆ ਸੀ। ਪਹਿਲਾਂ ਵੀ ਘੋੜੇ ਤਿਆਰ ਕੀਤੇ ਆਪਾਂ, ਇਹ ਤੀਜਾ ਘੋੜਾ ਤਿਆਰ ਹੁੰਦਾ ਸੀ। ਤੇ ਹਜੇ ਤਾਂ ਦੋ ਦੰਦ ਬੱਚਾ ਹੋ ਰਿਹਾ ਤੇ ਛਿਆਹਠ ਇੰਚ ਦੀ ਹਾਈਟ ਹੈ ਇਹਦੀ। ਲਾਲ ਰਤਨ ਦਾ ਇਹ, ਲਾਲ ਰਤਨ ਦਿਲਬਾਗ ਦਾ ਆਪ।
ਤੇ ਬਾਈ ਤੁਹਾਡੀ ਤੇ ਮੇਰੀ ਮਿਹਨਤ ਲਾ ਲਓ, ਮੈਂ ਚਲੋ ਮੈਂ ਤਾਂ ਆਪਦੇ ਆਪ ਕੀ ਕਹਿਣਾ ਵਾ, ਤੁਹਾਡੀ ਮਿਹਨਤ ਨੇ ਇਹ ਰੰਗ ਲਿਆਂਦਾ ਹਨਾ।
ਨਹੀਂ, ਮਿਹਨਤ ਵੀ ਜੇ ਸਿੱਧੇ ਰਾਹ ਬੰਦਾ ਕੋਈ ਆ ਕੇ ਪਾਊ ਫੇਰ ਹੀ ਮਿਹਨਤ ਕੰਮ ਕਰੂਗੀ।
ਇਹ ਤਾਂ ਹੈ ਬਾਈ।
ਤੇ ਤੂੰ ਸਿੱਧੇ ਰਾਹ ਸਾਨੂੰ ਪਾਤਾ ਆ ਕੇ, ਤੇ ਬਈ ਮੁੰਡੇ ਤੋਂ ਵਧੀਆ, ਬਹੁਤ ਵਧੀਆ ਕੰਮ ਕਰਦਾ, ਇਮਾਨਦਾਰੀ ਨਾਲ, ਲਾਲਚ ਨਹੀਂ ਕਰਦਾ। ਇੱਕ ਇਹ ਵੱਡੀ ਗੱਲ ਆ ਵੀ ਬਹੁਤ ਮੇਰੇ ਕੋਲੇ ਆਏ ਬੰਦੇ ਇੱਥੇ ਪਾਊਡਰ ਪਾਡਰ ਵੀ ਦਿੰਦੇ ਰਹੇ ਮੈਨੂੰ, ਬਹੁਤ ਲਾਲਚੀ ਵਾਲਾ ਕੰਮ ਹੋ ਗਿਆ ਸੀਗਾ। ਜਦੋਂ ਘੋੜਾ ਪਿਆ ਹੁੰਦਾ ਨਾ ਬਿਮਾਰ, ਕਿਸੇ ਦਾ ਕੋਈ ਜਾਨਵਰ ਬਿਮਾਰ ਹੁੰਦਾ, ਉਦੋਂ ਲੋਕ ਲਾਲਚ ਬਹੁਤ ਕਰਨ ਲੱਗ ਜਾਂਦੇ ਆ, ਦੁਖੀ ਤਾਂ ਪਹਿਲਾਂ ਹੀ ਹੁੰਦਾ ਬੰਦਾ, ਤੇ ਉਦੋਂ ਮਜਬੂਰੀ ਹੁੰਦੀ ਆ ਵੀ ਆਪਾਂ ਕੋਈ ਵੀ ਗੱਲ ਕਹਿੰਦਾ ਉਹਦੀ ਮੰਨਣੀ ਪੈਂਦੀ ਆ।
ਇਹ ਤਾਂ ਹੈ ਬਾਈ। ਹਾਂਜੀ ਹਾਂਜੀ।
ਪਰ ਗੁਰੀ ਨੇ ਮੈਨੂੰ ਕਿਹਾ, ਗੁਰੀ ਨੇ ਤੇ ਮੈਨੂੰ ਗੱਲ ਫਿੱਟ ਵੀ ਲੱਗੀ ਆ। ਅਸੀਂ ਖੇਲ ਬਣਾ ਕੇ ਇਹਨੇ ਦਵਾਈ ਦੇ ਕੇ ਗਿਆ ਮੈਨੂੰ, ਮੈਂ ਉਹ ਪਾਉਂਦਾ ਰਹਿੰਦਾ ਹਰ ਰੋਜ਼ ਪਾ ਕੇ, ਤੇ ਇਹਨੂੰ ਦੋ ਘੰਟੇ ਖੜਾਉਂਦੇ ਆ ਪਾਣੀ 'ਚ, ਤੇ ਕੁਝ ਦਵਾਈਆਂ ਨੂੰ ਉੱਦਾਂ ਵੀ ਦਿੰਦੇ ਆ ਅਸੀਂ ਕਿਹੜੀਆਂ ਗੁਰੀ ਨੇ ਦਿੱਤੀਆਂ ਸੀ। ਪਰ ਮਿਹਨਤ ਸਾਡੀ ਪੱਲੇ ਪੈ ਗਈ, ਦੋਨਾਂ ਦੀ ਰਲ ਮਿਲ ਕੇ ਮਿਹਨਤ ਕੀਤੀ ਅਸੀਂ।
ਹਾਂਜੀ ਬਾਈ, ਚਲੋ ਟੀਮ ਵਰਕ ਹੀ ਹੁੰਦਾ ਹੈ ਨਾ।
ਹਾਂ, ਟੀਮ ਵਰਕ ਹੁੰਦਾ ਇਹ।
ਜੇ ਮੈਂ ਵੀ ਹੁਣ ਦੋ ਮਹੀਨੇ ਬਾਅਦ ਆ ਕੇ ਤੁਸੀਂ ਮਿਹਨਤ ਨਾ ਕਰੋ, ਉਹਦਾ ਵੀ ਕੋਈ ਫਾਇਦਾ ਨਹੀਂ ਹੈ ਨਾ।
ਆ ਉਹਦਾ ਕੋਈ ਫਾਇਦਾ ਨਹੀਂ, ਇਹ ਤਾਂ ਹਰ ਰੋਜ਼ ਡਿਊਟੀ ਦੇਣੀ ਪੈਣੀ ਆ।
ਹਾਂ ਜੀ ਹਾਂਜੀ।
ਤੇ ਸਾਡੇ ਪਰਿਵਾਰ ਨੇ ਮੇਰੇ, ਮੈਂ ਨਾ ਵੀ ਘਰੇ ਹੁੰਦਾ ਸੀ ਫੇਰ ਵੀ ਪਰਿਵਾਰ ਮੇਰਾ, ਚਾਚੇ ਹੁਣੀ ਆ, ਸਾਰੇ ਕਰਦੇ ਰਹੇ ਆ, ਸਾਂਭਿਆ ਸੀ ਪੂਰਾ, ਪਰ ਵਾਪਸੀ ਹੋ ਗਈ ਆ। ਤੇ ਹੁਣ ਦਿਨ ਨਿੱਤ ਚੰਗਾ ਹੀ ਆ।
ਹਾਂਜੀ, ਚਲੋ ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ, ਲੰਬੀਆਂ ਉਮਰਾਂ ਕਰੇ ਇਹਦੀਆਂ।
ਹਾਂਜੀ ਹਾਂਜੀ। ਹੁਣ ਆਪਾਂ ਘੋੜੀ ਵੀ ਲਵਾਤੀ ਇਹ ਤੋਂ, ਘਰੇ ਆਪਣੇ ਘੋੜੀ ਆ ਸੂਈ ਸੀ, ਤੇ ਆਪਾਂ ਘੋੜੀ ਸਿਲੇ 'ਚ ਹੀ ਲਵਾਈ ਇਹ ਤੋਂ।
ਠੀਕ ਆ ਬਾਈ। ਹਾਂਜੀ ਹਾਂਜੀ ਹਾਂਜੀ।
ਬਹੁਤ ਮੈਂ ਕਹਿੰਦਾ ਬਹੁਤ ਸੋਹਣੀ ਉੱਤੇ ਘੋੜੀ ਲਾਈ ਇਹਨੇ, ਵਧੀਆ ਜੇ ਤਗੜਾ ਕਰਕੇ ਲਾਈ ਆ, ਕਿੱਥੇ ਪਿਆ ਸੀ ਕੋਈ ਪਿਆ ਹੀ ਸੀਗਾ ਯਾਰ ਸਮਝ ਲਾ।
ਜਾਣੀ ਹੁਣ ਐਨ ਤੰਦਰੁਸਤ ਹੋ ਗਿਆ। ਹਾਂਜੀ ਹਾਂਜੀ। ਪਹਿਲਾਂ ਹਾਂਜੀ ਪਿਆ ਹੀ ਸੀ ਤੇ ਬਾਕੀ ਪਿਛਲੀਆਂ ਲੱਤਾਂ ਦੀ ਵੇਟ ਸੱਟਦਾ ਸੀ ਉਦੋਂ।
ਹੂੰ ਹਾਂ, ਮੂਹਰੇ ਤਾਂ ਪੈਰ ਹੀ ਨੀ ਲਾਉਂਦਾ ਸੀ ਮੂਹਰਲੇ ਤਾਂ ਇਹ ਪਿੱਛੇ ਪਰ ਅੱਠ ਨੌ ਮਹੀਨੇ ਹੋ ਗਏ ਸਾਨੂੰ, ਅੱਠਾਂ ਨੌ ਮਹੀਨਿਆਂ ਬਾਅਦ ਆਪਾਂ ਅੱਜ ਬਾਹਰ ਕੱਢੀ ਆ, ਵੀਡੀਓ ਬਣਾਈ ਆ ਇਹਦੀ।
ਹਾਂ ਜੀ ਹਾਂਜੀ। ਹਾਂਜੀ ਹਾਂਜੀ ਪਹਿਲਾਂ ਵਾਲੀਆਂ ਵੀਡੀਓ ਵੀ ਪਈਆਂ ਨੇ ਆਪਣੇ ਕੋਲ, ਆਪਾਂ ਉਹ ਵੀ ਲਾ ਕੇ ਦਿਖਾਵਾਂਗੇ।
ਤੇ ਪਹਿਲਾਂ ਵਾਲੀਆਂ ਪਈਆਂ, ਹਾਂ ਉਹ ਵੀ ਦਿਖਾਉਣੀਆਂ ਚਾਹੀਦੀਆਂ।
ਹਾਂਜੀ, ਚਲੋ
ਤੇ ਅਸੀਂ ਤਾਂ ਕਹਿੰਦੇ ਨਹੀਂ ਵੀ ਕਿਸੇ ਦਾ ਇਹ ਆਏ ਨਾ ਹੋਵੇ ਕਿਸੇ ਦਾ ਜਾਨਵਰ ਯਾਰ, ਦੁਸ਼ਮਣ ਦਾ ਨਾ ਹੋਵੇ, ਭਲਾ ਹੋ ਜਾਏ।
ਚਲੋ ਭਲਾ ਹੋ ਜਾਵੇ ਕਿਸੇ ਦਾ।
ਹਾਂ, ਜੇ ਕਿਸੇ ਨੂੰ ਬਾਈ ਕਿਸੇ ਦਾ ਪਿਆ ਵੀ ਬਿਮਾਰ ਤੇ ਗੁਰੀ ਨਾਲ ਜ਼ਰੂਰ ਗੁਰੀ ਨਾਲ ਫੋਨ ਤੇ ਗੱਲ ਕਰ ਲਿਓ, ਤੇ ਗੁਰੀ ਤੁਹਾਨੂੰ ਸਲਾਹ ਦੱਸ ਦੂਗਾ, ਦਵਾਈ ਦੱਸ ਦੂਗਾ। ਤੇ ਫਿਰ ਰੱਬ ਦੇ ਰੰਗ ਆ, ਕਿਹੜੇ ਹੱਥ ਲੈ ਕੇ ਜਾਣਾ ਉਹਨੇ, ਵਾਹਿਗੁਰੂ ਨੇ, ਬਾਬਾ ਦੀਪ ਸਿੰਘ ਹੀ ਕਰਦਾ ਸਾਰਾ ਕੁਛ।
ਹਾਂਜੀ, ਕਰਨਾ ਤਾਂ ਵਾਹਿਗੁਰੂ ਨੇ ਬਾਈ ਜੋ ਕੁਛ ਕਰਨਾ, ਆਪਾਂ ਤਾਂ ਮਿਹਨਤ ਕਰ ਸਕਦੇ ਹਾਂ, ਹੱਥ ਪੱਲਾ ਮਾਰ ਸਕਦੇ ਹਾਂ, ਅੱਗੇ ਤਾਂ ਵਾਹਿਗੁਰੂ ਨੇ ਕਰਨਾ ਜੀ।
ਹਾਂਜੀ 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 ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ ਬਾਈ ਫਿਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।